ਸਾਡੇ ਸੰਵਿਧਾਨ ਦੇ ਰਚਨਾਕਾਰ ਬੀ ਆਰ ਅੰਬੇਦਕਰ ਸਾਹਿਬ ਦਾ ਜੋ ਸੰਵਿਧਾਨ ਦੇ ਵਿੱਚ ਦਰਜ ਇੱਕ ਨੂਮੈਰੀਕਲ ਫਿਗਰ, ਜਿਹਦੇ ਨਾਲ ਕੋਈ ਵੀ ਸਾਡੇ ਇੱਥੇ ਚੁਣ ਹੁੰਦਾ ਭਾਰਤ ਦੇ ਵਿੱਚ, ਅੱਜ ਉਹਦਾ ਇੱਕ ਵਾਰੀ ਫੇਰ ਘਾਣ ਕੀਤਾ ਗਿਆ। ਔਰ ਬੜੀ ਮੈਨੂੰ ਦੁੱਖ ਔਰ ਸ਼ਰਮ ਆਉਂਦਾ ਹੈ ਕਿ ਉਹਨਾਂ ਦੀ ਫੋਟੋ ਹਮੇਸ਼ਾ ਦਫ਼ਤਰਾਂ 'ਚ ਪਿੱਛੇ ਲਾਉਂਦੇ ਨੇ ਔਰ ਉਹਨਾਂ ਦੇ ਦਰਸਾਏ ਹੋਏ ਮਾਰਗ ਤੋਂ ਇਹ ਝਾੜੂ ਵਾਲੀ ਪਾਰਟੀ ਜਿਹੜੀ ਹੈ, ਆਮ ਆਦਮੀ ਪਾਰਟੀ, ਔਰ ਖਾਸ ਕਰਕੇ ਸਾਡੀ ਇੱਥੋਂ ਦੀ ਹਲਕਾ ਵਿਧਾਇਕ, ਇਹ ਉਹਨਾਂ ਨੂੰ ਬਿਲਕੁਲ ਉਸ ਸੰਵਿਧਾਨ ਨੂੰ ਕੁਛ ਨਹੀਂ ਸਮਝਦੇ। ਅੱਜ ਤੋਂ ਕੋਈ ਢਾਈ ਕੁ ਸਾਲ ਪਹਿਲਾਂ ਇਲੈਕਸ਼ਨ ਰੱਖੀ ਗਈ ਸੀ ਤੇ ਇਹਨਾਂ ਨੇ ਉਦੋਂ ਇਹ ਬਿਨਾਂ ਕਿਸੇ ਕਾਰਨ ਦੇ ਮੁਲਤਵੀ ਕਰਤੀ ਸੀ। ਹੁਣ ਵੀ ਪਿਛਲੇ ਦਸ ਦਿਨ ਤੋਂ, ਬਾਰਾਂ ਦਿਨ ਤੋਂ ਇੱਕ ਏਜੰਡੇ ਦਾ ਨੋਟਿਸ ਆਇਆ ਹੋਇਆ ਸੀ ਔਰ ਆ ਤੁਸੀਂ ਕਾਪੀ ਦੇਖ ਰਹੇ ਹੋ ਕਿ ਅੱਜ ਫੇਰ ਇਹ ਕੈਂਸਲ ਕਰਤੀ। ਔਰ ਤੁਸੀਂ ਦੇਖ ਰਹੇ ਹੋ ਕਿ ਕਾਂਗਰਸ ਔਰ ਸਾਡੇ ਬੀਐਸਪੀ ਦੇ ਸਾਥੀ ਜੋ ਹੈ ਉਹ ਮੈਜੋਰਟੀ 'ਚ ਸੀਗੇ, ਔਰ ਕਿਉਂਕਿ ਜਿਹੜੀ ਸਾਡੀ ਬਹੁਜਨ ਸਮਾਜ ਪਾਰਟੀ ਹੈ ਔਰ ਕਾਂਗਰਸ ਪਾਰਟੀ ਹੈ ਨੇ ਹਮੇਸ਼ਾ ਸੰਵਿਧਾਨ ਦੀ ਰੱਖਿਆ ਕੀਤੀ ਹੈ, ਸੋ ਸੰਵਿਧਾਨਿਕ ਤੌਰ ਦੇ ਉੱਤੇ ਅਸੀਂ ਸਾਰੇ ਇਕੱਠੇ ਸੀ। ਇਹਨਾਂ ਨੇ ਇੱਕ ਮੌਕਾ ਦੇਖਿਆ ਸੀ ਕਿ ਦੋ ਕਾਂਗਰਸ ਦੇ ਜਿਹੜੇ ਸਾਡੇ ਕਾਉਂਸਲਰ ਸੀਗੇ ਉਹ ਬਾਹਰ ਗਏ ਹੋਏ ਆ ਤੇ ਇਹ ਹੋਰ ਪਾਰਟੀਆਂ ਚੋਂ ਇੱਧਰੋਂ ਉੱਧਰੋਂ ਇਕੱਠੇ ਕਰਕੇ ਤੇ ਇਹ ਚੋ ਸੋਚਦੇ ਸੀ ਕਿ ਸ਼ਾਇਦ ਕੋਈ ਧੜੇਬੰਦੀ ਹੈ ਜਾਂ ਅਸੀਂ ਇਹਨਾਂ ਨੂੰ ਡਰਾ ਧਮਕਾ ਕੇ, ਪਿਛਲੇ ਕੁਝ ਦਿਨਾਂ ਦੇ ਵਿੱਚ ਬੜੇ ਪ੍ਰੈਸ਼ਰ ਵੀ ਇਹਨਾਂ ਨੇ ਸਾਡੇ ਕਾਉਂਸਲਰ ਸਾਹਿਬਾਨਾਂ ਦੇ ਉੱਤੇ ਪਾਇਆ। ਪਰ ਜਿਹੜੇ ਸਾਡੇ ਦੇਸ਼ ਦੇ ਜਿਹੜਾ ਸਾਡਾ ਦੇਸ਼ ਦਾ ਬੇਸਿਕ ਏਜੰਡਾ ਹੈ, ਜੋ ਅਸੀਂ ਬਲੀਦਾਨ ਦੇ ਨਾਲ ਇਸ ਦੇਸ਼ ਦੀ ਸੁਤੰਤਰਤਾ ਲਈ ਹੈ, ਸ਼ਹੀਦ ਆਜ਼ਮ ਭਗਤ ਸਿੰਘ ਔਰ ਲੱਖਾਂ ਬੱਚੇ ਜੋ ਸ਼ਹੀਦ ਹੋਏ, ਜਿਹਦੇ ਉਪਰੰਤ ਸਾਨੂੰ ਇਹ ਸੰਵਿਧਾਨਕ ਹੱਕ ਮਿਲਿਆ। ਅਸੀਂ ਵੋਟਾਂ ਦੇ ਨਾਲ, ਰਾਜਨੀਤੀ ਦੇ ਨਾਲ ਆਪਣੇ ਜਿਹੜੇ ਹੈ ਨੁਮਾਇੰਦੇ ਚੁਣਦੇ ਆ ਔਰ ਨੁਮਾਇੰਦੇ ਅਗਾਂਹ ਆਪਣੇ ਅਹੁਦੇਦਾਰ ਚੁਣਦੇ ਆ। ਉਹਨਾਂ ਹੱਕਾਂ ਦੀ ਅੱਜ ਅਸੀਂ ਰਾਖੀ ਕੀਤੀ ਹੈ। ਔਰ ਆਮ ਆਦਮੀ ਪਾਰਟੀ ਦੀ ਨਕੋਦਰ ਦੇ ਵਿੱਚ ਇਹ ਬਹੁਤ ਵੱਡੀ ਹਾਰ ਹੈ ਕਿ ਦੂਜੀ ਵਾਰੀ ਅੱਜ ਉਹਨਾਂ ਨੇ ਇਹ ਮੀਟਿੰਗ ਪੋਸਟਪੋਨ ਕਰਤੀ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਵੀ ਦੁੱਖ ਹੈ ਕਿ ਜਦੋਂ ਇਸ ਪਾਰਟੀ ਦਾ ਕੋਈ ਵੀ ਕਾਉਂਸਲਰ ਇਸ ਸਦਨ ਦੇ ਵਿੱਚ ਨਹੀਂ ਹੈਗਾ, ਉਹ ਕਿਉਂ ਇਹ ਕੋਸ਼ਿਸ਼ ਕਰਦੇ ਆ, ਕਿਉਂ ਉਹ ਹਾਰਸ ਟ੍ਰੇਡਿੰਗ ਕਰਕੇ ਜਾਂ ਲੋਕਾਂ ਦੀਆਂ ਬਾਹਾਂ ਮਰੋੜ ਕੇ ਆਪਣੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿਉਂਕਿ ਆਮ ਤੌਰ ਤੇ ਜਦੋਂ ਕਿਸੇ, ਕਿਉਂਕਿ ਰਾਜਨੀਤਿਕ ਇਕੱਠ ਤਾਂ ਇਹਨਾਂ ਤੋਂ ਹੁੰਦੇ ਨਹੀਂ, ਇਹ ਕਿਸੇ ਭੋਗ ਤੇ, ਕਿਸੇ ਵਿਆਹ ਤੇ ਜਾਂ ਸੋਸ਼ਲ ਮੀਡੀਆ ਤੇ ਜਾਂ ਫੇਸਬੁੱਕ ਤੇ ਜਾ ਕੇ ਇਹੀ ਗੱਲ ਕਰਦੇ ਆ ਕਿ ਜਿਹੜੀ ਨਗਰ ਕੌਂਸਲ ਹੈ ਇਹ ਕਾਂਗਰਸ ਦੀ ਹੈ, ਸ਼ਹਿਰ ਦਾ ਵਿਕਾਸ ਇਹਨਾਂ ਨੇ ਕਰਨਾ ਸੀ ਔਰ ਮੈਂ ਇਹਦੇ ਵਿੱਚ ਕਦੀ ਇੰਟਰਫੀਅਰ ਨਹੀਂ ਕਰਦੀ। ਜੇ ਤੁਸੀਂ ਇੰਟਰਫੀਅਰ ਨਹੀਂ ਕਰਦੇ ਤੇ ਤੁਸੀਂ ਇਹ ਇਲੈਕਸ਼ਨ ਕਿਉਂ ਨਹੀਂ ਹੋਣ ਦਿੰਦੇ? ਜੇ ਇਹ ਮੈਂ ਉਹਨਾਂ ਨੂੰ ਇਹ ਸਵਾਲ ਕਰਦਾ ਕਿ ਜੇ ਇਹ ਉਹ ਸਮਝਦੇ ਆ ਕਿ ਨਗਰ ਕੌਂਸਲ ਦੇ ਵਿੱਚ ਉਹਨਾਂ ਦੀ ਇੰਟਰਫੇਰੈਂਸ ਨਹੀਂ ਹੈਗੀ, ਉਹ ਅੱਜ ਇਲੈਕਸ਼ਨ ਕਰਾਉਂਦੇ ਤੇ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿੰਨੀ ਇੰਟਰਫੇਰੈਂਸ ਹੈ ਕਿ ਇੱਕ ਛੋਟੀ ਜਿਹੀ ਇਲੈਕਸ਼ਨ ਵਾਈਸ ਪ੍ਰਧਾਨ ਦੀ ਜੋ ਚਾਰ ਵਾਰੀ ਹੋ ਜਾਣੀ ਸੀ, ਸਾਡੇ ਕੋਲ ਚਾਰ ਸਾਥੀਆਂ ਨੂੰ ਮੌਕਾ ਮਿਲਦਾ ਕਿ ਉਹ ਸੰਵਿਧਾਨਿਕ ਤੌਰ ਦੇ ਉੱਤੇ ਵਾਈਸ ਪ੍ਰਧਾਨ ਬਣਦੇ। ਇਹਨਾਂ ਨੇ ਲੋਕਾਂ ਦਾ ਹੱਕ ਖੋਇਆ ਔਰ ਮੈਂ ਬੜਾ ਆਸਵੰਦ ਹਾਂ ਕਿ ਜਦੋਂ ਵੀ ਅਗਲੀ ਇਲੈਕਸ਼ਨ ਆਊਗੀ, ਲੋਕ ਵੀ ਇਹਨਾਂ ਨੂੰ ਪੂਰਾ ਉਸ ਗੱਲ ਦਾ ਜਵਾਬ ਦੇਣਗੇ ਕਿ ਜੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਦੇ। ਕੌਂਸਲ ਭਾਜੀ ਉਹ ਆਪਣੀ ਹਾਰ ਦੇਖੋ, ਜੋ ਸੁਣਨ ਨੂੰ ਆ ਰਿਹਾ ਸੀ ਪਿਛਲੇ ਦਸ ਦਿਨਾਂ ਤੋਂ, ਅਫਵਾਹਾਂ ਦਾ ਬਾਜ਼ਾਰ ਗਰਮ ਸੀ ਕਿ ਫਲਾਨਾ ਕੌਂਸਲਰ ਸ਼ਾਮਲ ਹੋ ਗਿਆ, ਫਲਾਨੇ ਕੌਂਸਲਰ ਨੇ ਅੱਜ ਪਰਨਾ ਪਵਾ ਲੈਣਾ। ਕੋਈ ਖਬਰ ਨਹੀਂ ਆਈ, ਕੋਈ ਉਹਨਾਂ ਦਾ ਕੋਲ ਉਹਨਾਂ ਕੋਲ ਕੈਂਡੀਡੇਟ ਹੈ ਨਹੀਂ। ਸੋ ਮੰਗੇ ਕੀ ਕਹਿੰਦੇ ਹੁੰਦੇ ਆ, ਬੰਦਿਆਂ ਦੇ ਉੱਤੇ ਕਿੰਨਾ ਕੁ ਮਾਣ ਕੀਤਾ ਜਾ ਸਕਦਾ, ਇਹ ਅੱਜ ਸਮਝ ਹੈ। ਔਰ ਸਾਡੇ ਜਿਹੜੇ ਅੱਠ ਕੌਂਸਲਰ ਇੱਥੇ ਜਿਹੜੇ ਹੈ ਉਹ ਮੈਜੋਰਟੀ ਦੇ ਵਿੱਚ ਮੌਜੂਦ ਨੇ, ਸਾਡੇ ਦੋ ਕੌਂਸਲਰ ਜਿਹੜੇ ਨੇ ਉਹ ਬਾਹਰ ਗਏ ਹੋਏ ਨੇ। ਸਾਡੇ ਅਮਰਜੀਤ ਜੀ ਜੋ ਸਾਡੇ ਕੌਂਸਲਰ ਨੇ ਦਸ ਨੰਬਰ ਵਾਰਡ ਤੋਂ, ਉਹਨਾਂ ਦੇ ਘਰੇ ਅਖੰਡ ਪਾਠ ਸਾਹਿਬ ਸ਼ੁਰੂ ਹੋਇਆ। ਉਹਨਾਂ ਨੇ ਗਿਆਰਾਂ ਵਜੇ, ਕਿਉਂਕਿ ਉਹਨਾਂ ਦੇ ਘਰੇ ਅਖੰਡ ਪਾਠ ਸ਼ੁਰੂ ਹੋਣਾ ਸੀ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਜਿੱਦਾਂ ਹੀ ਇਲੈਕਸ਼ਨ ਕੋਈ ਹੋਊਗੀ ਤਾਂ ਮੈਂ ਇੱਥੇ ਪਹੁੰਚ ਜਾਊਂਗਾ।
ਡਾਕਟਰ ਦਈ
ਇੱਕ ਤੁਹਾਡੇ ਹੋਰ ਆ ਜੀ ਨਗਰ ਕੌਂਸਲ ਪਵਨ ਗਿੱਲ ਵੀ ਤੁਹਾਡੇ ਕੌਂਸਲਰ ਕਾਂਗਰਸ ਦੇ ਆ।
ਮੇਰੀ ਉਹਨਾਂ ਦੇ ਨਾਲ ਕੁਝ ਪਿਛਲੇ ਕੁਝ ਦਿਨਾਂ ਤੋਂ ਰਾਬਤਾ ਨਹੀਂ ਹੋ ਸਕਿਆ, ਕਿਉਂਕਿ ਜਿਹੜੀ ਪਿਛਲੀ ਸ਼ਹਿਰ ਦੇ ਵਿੱਚ ਜਿਹੜਾ ਮਾਹੌਲ ਆਮ ਆਦਮੀ ਪਾਰਟੀ ਨੇ ਕੁਝ ਸਾਡੇ ਬਹੁਤ ਹੀ ਸਤਿਕਾਰਯੋਗ, ਜਿੱਥੇ ਅਸੀਂ ਹਮੇਸ਼ਾ ਨਤਮਸਤਕ ਹੁੰਦੇ ਹਾਂ, ਉਹਨਾਂ ਕੁਝ ਡੇਰੇ ਡੇਰਿਆਂ ਨੂੰ ਲੈ ਕੇ ਔਰ ਕੁਝ ਸ਼ਹਿਰ ਦੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਕਾਫੀ ਜ਼ਿਆਦਾ ਲੋਕਾਂ ਦੇ ਉੱਤੇ ਤਸ਼ੱਦਦ ਕੀਤੀ ਸੀਗੀ। ਸੋ ਮੈਂ ਮੈਨੂੰ ਇਹ ਆਸਵੰਦ ਹੈ ਕਿਉਂਕਿ ਗਿੱਲ ਸਾਹਿਬ ਟਕਸਾਲੀ ਕਾਂਗਰਸੀ ਹੈ, ਜੇ ਉਹ ਵੀ ਅੱਜ ਇੱਥੇ ਆਉਂਦੇ ਤਾਂ ਉਹ ਵੀ ਵੋਟ ਕਾਂਗਰਸ ਪਾਰਟੀ ਨੂੰ ਹੀ ਪਾਉਂਦੇ।
ਅਗਰ ਅ, ਡਾਕਟਰ ਸਾਹਿਬ, ਤੁਸੀਂ ਨਾ ਸਿੱਧਾ ਇਲਜ਼ਾਮ ਲਗਾਇਆ ਐਮਐਲਏ ਬੀਬੀ ਦਾ ਨਾ ਇੰਦਰਜੀਤ ਕੌਰ ਮਾਨ ਤੇ, ਤੁਸੀਂ ਕਹਿੰਦੇ ਕਿ ਉਹ ਚੋਣ ਨਹੀਂ ਹੋਣ ਦੇ।
ਹੂੰ
ਕੀ ਕਿਤੇ ਲੱਗਦਾ ਨਹੀਂ ਕਿ ਤੁਹਾਡੀ ਰਾਜਨੀਤਿਕ ਜਿਹੜੀ ਕਾਂਗਰਸ ਦੀ ਪਾਰਟੀ ਆ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਦੋ ਫਾੜ ਹੋਏ ਪਏ ਆ? ਤੁਹਾਡੇ
ਤੁਹਾਡੇ ਸਾਹਮਣੇ ਹੈ, ਤੁਸੀਂ ਮੈਨੂੰ ਕੋਈ ਦੋ ਫੜ ਦਿਖਾ ਦਿਓ, ਇਸ ਵੇਲੇ ਬੰਦੇ ਖੜੇ ਆ।
ਕਿਉਂਕਿ ਅ, ਪਵਨ ਗਿੱਲ ਦਾ ਨਾਂ ਆਉਣਾ, ਪਵਨ ਗਿੱਲ ਦਾ ਨਾਂ ਆਉਣਾ ਔਰ ਤੁਹਾਡੇ ਦੋ ਐਮਸੀਆਂ ਦਾ ਨਾਂ ਆਉਣਾ,
ਮੈਨੂੰ ਇਹ ਗੱਲ ਸਰ ਮੈਂ ਤੁਹਾਨੂੰ ਮੈਂ ਤੁਹਾਨੂੰ ਸਰ ਦੋ ਐਮਸੀ ਸਾਡੇ ਆਊਟ ਆਫ ਕੰਟਰੀ ਹੈ। ਪਵਨ ਗਿੱਲ ਜੀ, ਜੇ ਮੈਂ ਤੁਹਾਨੂੰ ਕਿਹਾ ਵੀ ਉਹ ਆਉਂਦੇ ਤੇ ਉਹ ਜ਼ਰੂਰ ਜਿਹੜੀ ਵੋਟ ਹੈ ਉਹ ਕਾਂਗਰਸ ਪਾਰਟੀ ਨੂੰ ਪਾਉਂਦੇ। ਉਹ ਟਕਸਾਲੀ ਕਾਂਗਰਸੀ ਹੈ, ਜ ਪਿਛਲੇ ਪਿਓ ਦਾਦੇ ਤੋਂ ਉਹ ਕਾਂਗਰਸੀ ਚੱਲੇ।
ਕਿਉਂਕਿ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਉਹਨਾਂ ਦੇ ਨਾਂ ਹੀ ਤਾਂ ਨਗਰ ਕੌਂਸਲ ਤੇ ਕੁਝ ਅ, ਅ, ਆਮ ਆਦਮੀ ਪਾਰਟੀ ਦੇ ਐਮ ਐਲ ਦੂਜੇ ਐਮ ਸੀ ਆ, ਹਨਾ? ਤੇ ਉਹ ਤੁਸੀਂ ਕਿਸ ਹਿਸਾਬ ਨਾਲ ਲਾਉਂਦੇ ਆ ਕਿ ਉਹ ਇਸ ਜਿਹੜੀ ਆ ਅ, ਜਿਹੜੀ ਚੋਣ ਨੂੰ ਪ੍ਰਕਿਰਿਆ ਨੂੰ ਰੋਕਣ ਡਏ ਆ?
ਸਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੇ ਚੋਣ ਪ੍ਰਕਿਰਿਆ ਨੂੰ ਰੋਕਿਆ, ਅਸੀਂ ਤਾਂ ਰੋਕਿਆ ਨਹੀਂ, ਅਫਸਰਾਂ ਨੇ ਰੋਕਿਆ, ਸਰਕਾਰ ਨੇ ਰੋਕਿਆ। ਆਹ ਜਿਹੜੀ ਚਿੱਠੀ ਹੈ ਸਰਕਾਰ ਦੀ ਹੈ ਤੇ ਸਰਕਾਰ ਕਿਹਦੀ ਹੈ? ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਸਾਡੇ ਇੱਥੋਂ ਵਿਧਾਇਕਾ ਆਮ ਆਦਮੀ ਦੀ ਕੌਣ ਹੈ? ਉਹ ਮੈਡਮ ਇੰਦਰਜੀਤ ਕੌਰ ਮਾਨ ਹੈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜਦੋਂ ਸਰਕਾਰ ਰੋਕਦੀ ਹੈ ਤਾਂ ਮੈਡਮ ਹੀ ਰੋਕਦੀ ਹੈ।
ਨਹੀਂ ਨਹੀਂ, ਇਹ ਰਿਕੋ- ਕਰਾਉਣੀ ਹੁੰਦੀ ਆ ਐਸਡੀਐਮ ਸਾਹਿਬ ਨੇ, ਨਕੋਦਰ ਦੇ ਐਸਡੀਐਮ ਸਾਹਿਬ ਨੇ ਕੀ ਉਹਨਾਂ ਤੇ ਦਬਾਅ ਬਣਾਇਆ ਜਾਂਦਾ ਹੈ ਕਿ ਨਾ ਹੋਵੇ ਚੋਣ?
ਇਹ ਤਾਂ ਜੀ ਹੁਣ ਐਸਡੀਐਮ ਸਾਹਿਬ ਨੂੰ ਪਤਾ ਹੋਊਗਾ ਜਾਂ ਉਹਨਾਂ ਨੂੰ ਪਤਾ ਹੋਊਗਾ, ਅਸੀਂ ਤਾਂ ਇੱਥੇ ਬੈਠ ਕੇ ਜੋ ਆਪਣਾ ਅੰਦਾਜ਼ਾ ਹੀ ਲਾ ਸਕਦੇ ਹਾਂ ਕੀ ਹੋਇਆ ਹੋਊਗਾ।
ਮਤਲਬ ਕਿ ਅੰਦਾਜ਼ੇ ਚੱਲਦੇ ਆ ਜੀ।
ਤੇ ਅੰਦਾਜ਼ਾ ਕੀ, ਇਹ ਸਾਹਮਣੇ ਸਾਹਮਣੇ ਹੀ ਹੈ, ਇਹਦੇ 'ਚ ਅੰਦਾਜ਼ੇ ਵਾਲੀ ਕੀ ਗੱਲ ਹੈ? ਅੰਦਾਜ਼ਾ ਇਹੀ ਹੁੰਦਾ ਕਿ ਸਵੇਰੇ ਦ- ਦਿਨ ਚੜ੍ਹਨਾ ਤੇ ਉਹ ਆਪਣਾ ਅੰਦਾਜ਼ਾ ਹੀ ਹੁੰਦਾ।
ਕਿਉਂਕਿ ਪ- ਚੌਂ ਪੰਜਾਂ ਸਾਲਾਂ ਤੋਂ ਪਹਿਲਾਂ ਵੀ ਚੋਣ ਨਹੀਂ ਹੋਈ, ਕਿਉਂਕਿ ਜਿਹੜਾ ਤੁਸੀਂ ਵਾਈਸ ਪ੍ਰਧਾਨ ਚੁਣਿਆ ਸੀ ਉਹ ਵੀ ਕੋ- ਨੌ- ਕਾਂਗਰਸ ਦਾ ਹੀ ਸੀ।
ਸਰ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਕਾਂਗਰਸ ਦੇ ਵੇਲੇ ਇੱਕ ਸਾਲ ਜਦੋਂ ਨਗਰ ਕੌਂਸਲ ਚੱਲੀ ਪੂਰੀ ਪਾਰਦਰਸ਼ਤਾ ਦੇ ਨਾਲ ਔਰ ਬਿਨਾਂ ਔਰ ਬਾਕੀ ਚੀਜ਼ਾਂ ਦੇ ਵਿੱਚ ਹਿਸਾਬ ਜਿਹੜਾ ਉਹ ਟਾਈਮ ਤੇ ਕੀਤਾ ਜਾਂਦਾ ਹੈ, ਪਰ ਲੋਕਾਂ ਦੇ ਜਿਹੜੇ ਕੰਮ ਹੈ ਜਾਂ ਲੋਕਾਂ ਦੇ ਵੱਲ ਧਿਆਨ ਦੇਣਾ ਉਹ ਬਿਲਕੁਲ ਨਹੀਂ ਦਿੱਤਾ ਜਾਂਦਾ। ਤੁਸੀਂ ਇਹ ਸਮਝਦੇ ਹੋ ਔਰ ਤੁਸੀਂ ਦੇਖ ਰਹੇ ਹੋ ਕੀ ਹੋ ਰਿਹਾ। ਮੈਂ ਬੜਾ ਆਸਵੰਦ ਹਾਂ ਕਿ ਸਾਡੇ ਜਿਹੜੇ ਜਿੰਨੇ ਵੀ ਸਾਡੇ ਕਾਉਂਸਲਰ ਸਾਹਿਬਾਨ ਨੇ, ਇਹ ਹਮੇਸ਼ਾ ਇਕਜੁੱਟ ਹੋ ਕੇ ਸ਼ਹਿਰ।
ਕਿਉਂਕਿ ਇਲੈਕਸ਼ਨ ਇਲੈਕਸ਼ਨ ਦੋ ਹਜ਼ਾਰ ਸਤਾਈ ਦੀ ਥੋੜਾ ਚਿਰ ਹੀ ਰਹਿ ਗਿਆ, ਕੀ ਅ, ਦੁਬਾਰਾ ਵਾਈਸ ਪ੍ਰਧਾਨ ਦੀ ਚੋਣ ਹੋਊਗੀ?
ਦੇਖੋ, ਇਹ ਤਾਂ ਹੁਣ ਜੀ ਐਸਡੀਐਮ ਸਾਹਿਬ ਨਾਲ ਆਪਾਂ ਗੱਲ ਕਰਾਂਗੇ, ਕਿਉਂਕਿ ਮੈਂ ਹੁਣੇ ਫੋਨ ਕੀਤਾ ਸੀ, ਉਹ ਕਹਿੰਦੇ ਸੀ ਕੋਈ ਸਾਇੰਟਿਸਟ ਦਿੱਲੀ ਤੋਂ ਆਏ ਨੇ, ਉਹ ਬਿਜ਼ੀ ਹੈ। ਆਪਾਂ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਠੀਕ ਹੈ ਜੀ, ਧੰਨਵਾਦ।
ਡਾਕਟਰ ਸਾਹਿਬ, ਤੁਸੀਂ ਦੱਸਿਆ ਵੀ ਕਾਂਗਰਸ ਦੇ ਵਿੱਚ ਤੁਹਾਡੇ ਕੋਲ ਬਹੁਮਤ ਆ, ਸਾਰਾ ਕੁਝ ਪ੍ਰਧਾਨ ਵੀ ਨਗਰ ਕੌਂਸਲ ਦਾ, ਪਰ ਸ਼ਹਿਰ ਦੇ ਵਿਕਾਸ ਵੱਲ ਕੁਝ ਨਹੀਂ ਹੋ ਰਿਹਾ, ਉਹਦਾ ਕੀ ਹੱਲ ਹੈ?
ਸਰ, ਉਹ ਮੈਡਮ ਹੋਣ ਹੀ ਨਹੀਂ ਦਿੰਦੇ, ਕੋਈ ਕੰਮ ਹੀ ਨਹੀਂ ਹੋਣ ਦਿੰਦੇ। ਏਜੰਡੇ ਤਾਂ ਘਰੋਂ ਬਣ ਕੇ ਆਉਂਦੇ ਆ। ਤੁਸੀਂ ਸਮਝਦੇ ਹੋ ਕਿ ਕੀ ਕੀ ਹੋ ਰਿਹਾ, ਕਿੱਦਾਂ ਲੋਕਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ। ਮੈਂ ਇਹ ਗੱਲ ਕਹਿਣਾ ਕਿ ਸਾਡੇ ਇੱਥੇ ਜੈਨ ਸਾਹਿਬ ਨੇ ਬੜਾ ਅਸੀਂ ਮਸਲਾ ਉਠਾਇਆ ਸੀ ਕਿ ਘਰਾਂ ਦੇ ਵਿੱਚੋਂ ਜਿਹੜੇ ਸੀ ਚੈੱਕ ਕਿਸੇ ਬੰਦੇ ਦੇ ਘਰੇ ਚਲੇ ਗਏ ਸੀ। ਆਪਾਂ ਉਹ ਐਸਡੀਐਮ ਸਾਹਿਬ, ਅਸੀਂ ਜਿਹੜੀ ਕਮੇਟੀ ਹੈ, ਜਿਹੜੀ ਡਿਸਟ੍ਰਿਕਟ ਮੋਨੀਟਰਿੰਗ ਕਮੇਟੀ ਹੈ, ਉੱਥੇ ਚੰਨੀ ਸਾਹਿਬ ਨੇ ਵੀ ਇਹ ਸਵਾਲ ਉਠਾਇਆ ਸੀ, ਕਿਉਂ ਅੱਜ ਤੱਕ ਕਿਸੇ ਦੇ ਨਾਲ ਨਹੀਂ ਹੋਇਆ, ਕਿਹੜੇ ਕਿਹਦੇ ਕਹਿਣ ਦੇ ਉੱਤੇ ਪੈਸੇ ਵਾਪਸ ਜਮ੍ਹਾਂ ਹੋ ਜਾਂਦੇ ਆ। ਸੋ ਇਹ ਸਾਰਾ ਗੈਰ ਕਾਨੂੰਨੀ ਕੰਮ ਜਿਹੜਾ ਹੈ ਉਹ ਆਮ ਆਦਮੀ ਸਰਕਾਰ ਅਫਸਰਾਂ ਤੇ ਦਬਾਅ ਪਾ ਕੇ ਕਰ ਰਹੀ ਹੈ। ਔਰ ਇਹ ਮਤ ਸਮਝਣ ਕਿ ਜਦੋਂ ਸਰਕਾਰ ਬਦਲੂਗੀ, ਇਹੀ ਅਫਸਰ ਸਾਹਿਬਾਨ ਹੋਣੇ ਆ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਹੀ ਦੁਬਾਰਾ ਜਿਹੜੇ ਹੈ।
ਨਹੀਂ ਸਰ, ਐਮਐਲਏ ਸਾਹਿਬ ਤਾਂ ਕਹਿੰਦੇ ਆ ਕਿ ਕ- ਜਿਹੜੀ ਪ੍ਰਧਾਨ ਆ ਉਹ ਕਾਂਗਰਸ ਦਾ ਆ ਤੇ ਉਹਨਾਂ ਨੇ ਹੀ ਵਿਕਾਸ ਕਰਨਾ, ਤੇ ਮੇਰਾ ਤਾਂ ਕੋਈ ਇੰਟਰਫੇਸ ਨਹੀਂ ਹੈਗਾ ਵਿੱਚ ਉਹਦੇ।
ਸਰ, ਕਹਿਣੀ ਔਰ ਕਰਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ। ਤੁਸੀਂ ਕਿਸੇ ਦਿਨ ਹਾਊਸ ਦੀ ਮੀਟਿੰਗ ਹੁੰਦੀ, ਉੱਥੇ ਆ ਕੇ ਦੇਖ ਲਿਓ ਕਿੱਦਾਂ ਹੁੰਦਾ ਹੈ। ਇੱਕ ਵੀ ਪੈਸਾ ਦੱਸ ਦਿਓ ਜਿਹੜਾ ਅੱਜ ਤੱਕ ਕਿਤੇ ਸਾਡੂ ਸਰਕਾਰ ਵੱਲੋਂ ਆਇਆ ਹੋਵੇ। ਨਗਰ ਕੌਂਸਲ ਤਾਂ ਆਪਣੀਆਂ ਜਿਹੜਾ ਪੈਸਾ ਇਕੱਠਾ ਕਰਦੀ, ਉਹਨਾਂ ਤਨਖਾਹਾਂ ਔਰ ਜਿਹੜਾ ਰੋਜ਼ਮੱਰਾ ਦਾ ਕੰਮ ਹੈ ਉਹੀ ਬੜੀ ਮੁਸ਼ਕਲ ਨਾਲ ਕਰ ਰਹੀ।